ਉੱਨੀ ਸੌ ਸੰਤਾਲੀ ਨੂੰ ਦੇਸ਼ ਦੀ ਵੰਡ ਸਮੇਂ ਲੱਖਾਂ ਲੋਕ ਇਸ ਵੰਡ ਵਿੱਚ ਮਾਰੇ ਗਏ ਤੇ ਇਸ ਵਿੱਚ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸ਼ਾਮਲ ਸਨ। ਦੇਸ਼ ਦੀ ਵੰਡ ਸਮੇਂ ਲੱਖਾਂ ਲੋਕ ਮਾਰੇ ਗਏ, ਜਿਨ੍ਹਾਂ ਦੀ ਯਾਦ ਵਿੱਚ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ Sri Akal Takht Sahib ਵਿਖੇ Akhand Path Sahib ਦੇ ਭੋਗ ਪਾਏ ਜਾਂਦੇ ਨੇ ਤੇ ਇਸੇ ਸਿਲਸਿਲੇ ਤਹਿਤ ਇਸ ਵਾਰ ਵੀ Sri Akal Takht Sahib ਵਿਖੇ ਸ੍ਰੀ Akhand Path Sahib ਜੀ ਦੇ ਭੋਗ ਪਾਏ ਗਏ। ਉਪਰੰਤ ਰਾਗੀ ਸਿੰਘਾਂ ਵੱਲੋਂ ਕੀਰਤਨ ਕੀਤਾ ਗਿਆ। ਇਸ ਮੌਕੇ ਤੇ Sri Akal Takht Sahib ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਸਮੂਹ ਮੈਂਬਰ ਤੇ ਸੰਗਤਾਂ ਮੌਜੂਦ ਸਨ। ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੇ ਕਿਹਾ ਕਿ ਦੇਸ਼ ਦੀ ਵੰਡ ਸਮੇਂ ਜੋ ਲੋਕ ਮਾਰੇ ਗਏ ਸਨ, ਉਹਨਾਂ ਨੂੰ ਨਾ ਤਾਂ ਪਾਕਿਸਤਾਨ ਦੀ ਪਾਰਲੀਮੈਂਟ ਅਤੇ ਨਾ ਹੀ ਹਿੰਦੁਸਤਾਨ ਦੀ ਪਾਰਲੀਮੈਂਟ ਯਾਦ ਕਰਦੀ ਹੈ। ਕਦੇ ਵੀ ਉਹਨਾਂ ਨੂੰ ਸ਼ਰਧਾਂਜਲੀ ਨਹੀਂ ਦਿੱਤੀ ਗਈ। ਚੰਗੇ ਕਾਰੋਬਾਰ ਕਰਨ ਵਾਲੇ ਲੋਕ ਜਦੋਂ ਰਿਫਿਊਜੀ ਬਣ ਕੇ ਭਾਰਤ ਦੇ ਹਿੱਸੇ ਆਏ ਤਾਂ ਉਹਨਾਂ ਨਾਲ ਵਖਰੇਵਾਂ ਕੀਤਾ ਗਿਆ। ਉਹਨਾਂ ਕਿਹਾ ਕਿ ਸਾਨੂੰ ਸਰਕਾਰੀ ਨੌਕਰੀ, ਚੋਣਾਂ ਅਤੇ ਹੋਰ ਕੰਮਾਂ ਵਿੱਚ ਰਾਖਵਾਂਕਰਨ ਮਿਲਣਾ ਚਾਹੀਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਪੰਜਾਬ ਦੇਸ਼ ਦੀ ਵੰਡ ਹੋਈ। ਚੌਦਾਂ ਅਗਸਤ ਨੂੰ ਪਾਕਿਸਤਾਨ ਦੇ ਵਿੱਚ ਆਜ਼ਾਦੀ ਦਿਹਾੜਾ ਮਨਾਇਆ ਜਾਂਦਾ ਹੈ ਔਰ ਪੰਦਰਾਂ ਅਗਸਤ ਨੂੰ ਹਿੰਦੁਸਤਾਨ ਵਿੱਚ ਇਹ ਜਿਹੜਾ ਦਿਨ ਹੈ ਇਹ ਮਨਾਇਆ ਜਾਂਦਾ ਹੈ। ਇੱਕ ਪੰਦਰਾਂ ਅਗਸਤ ਦਾ ਦਿਨ ਜਦੋਂ ਇਹ ਦੇਸ਼ ਆਜ਼ਾਦ ਹੋਇਆ ਔਰ ਇੱਕ ਛੱਬੀ ਜਨਵਰੀ ਜਦੋਂ ਸਾਡਾ ਸੰਵਿਧਾਨ ਜਿਹੜਾ ਸੀ ਉਹ ਲਾਗੂ ਹੋਇਆ। ਇਹਨਾਂ ਦੋ ਦਿਨਾਂ ਨੂੰ ਹਿੰਦੁਸਤਾਨ ਵਿੱਚ ਬਹੁਤ ਸ਼ਿੱਦਤ ਦੇ ਨਾਲ ਜਿਹੜਾ ਮਨਾਇਆ ਜਾਂਦਾ ਹੈ। ਔਰ ਉਸ ਦੇਸ਼ ਦੀ ਵੰਡ ਵੇਲੇ ਦਸ ਲੱਖ ਤੋਂ ਜ਼ਿਆਦਾ ਬੇਗੁਨਾਹ ਲੋਕ ਜਿਹੜੇ ਸਨ ਉਹ ਪੰਜਾਬ ਦੀ ਧਰਤੀ 'ਤੇ ਮਾਰੇ ਗਏ। ਉਹਨਾਂ ਬੇਗੁਨਾਹਾਂ ਦੀ ਯਾਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ Sri Akal Takht Sahib ਵਿਖੇ ਹਰ ਸਾਲ ਬਹੁਤ ਸ਼ਰਧਾ ਔਰ ਸਤਿਕਾਰ ਸਹਿਤ ਮਨਾਈ ਜਾਂਦੀ ਹੈ। ਜਿੱਥੇ ਪਾਰਲੀਮੈਂਟ ਵਿੱਚ ਹਿੰਦੁਸਤਾਨ ਦੀ ਪਾਰਲੀਮੈਂਟ ਜਾਂ ਪਾਕਿਸਤਾਨ ਦੀ ਪਾਰਲੀਮੈਂਟ ਜਿੱਥੇ ਉਹਨਾਂ ਮਾਰੇ ਗਏ ਦਸ ਲੱਖ ਤੋਂ ਜ਼ਿਆਦਾ ਬੇਗੁਨਾਹਾਂ ਨੂੰ ਯਾਦ ਨਹੀਂ ਕੀਤਾ ਜਾਂਦਾ, ਉੱਥੇ Sri Akal Takht Sahib ਜੀ ਵਿਖੇ ਗੁਰਮਤਿ ਦੀਵਾਨ ਸਜਾ ਕੇ ਉਹਨਾਂ ਦੀ ਯਾਦ ਵਿੱਚ Akhand Path Sahib ਵੀ ਕਰਵਾਏ ਜਾਂਦੇ ਨੇ, ਦੀਵਾਨ ਵੀ ਸਜਦੇ ਨੇ, ਅਰਦਾਸ ਵੀ ਕੀਤੀ ਜਾਂਦੀ ਹੈ ਔਰ ਉਹਨਾਂ ਨੂੰ ਸ਼ਰਧਾ ਸਤਿਕਾਰ ਵੀ ਭੇਟ ਕੀਤਾ ਜਾਂਦਾ ਹੈ। ਔਰ ਕੱਲ੍ਹ ਪੰਦਰਾਂ ਅਗਸਤ ਸੀ, ਅੱਜ ਸੋਲਾਂ ਅਗਸਤ ਹੈ ਔਰ ਅੱਜ Sri Akal Takht Sahib ਜੀ ਵਿਖੇ ਸ਼੍ਰੀ Akhand Path Sahib ਜੀ ਦੀ ਸਮਾਪਤੀ ਤੋਂ ਉਪਰੰਤ gurbani ਕੀਰਤਨ ਹੋਇਆ, ਅਰਦਾਸ ਹੋਈ, ਸਤਿਗੁਰਾਂ ਦੇ ਮੁੱਖ ਵਾਕ ਹੋਏ ਔਰ ਗੁਰਮਤਿ ਵਿਚਾਰਾਂ ਦੀ ਸਾਂਝ ਜਿਹੜੀ ਸੀ ਉਹ ਸੰਗਤ ਦੇ ਨਾਲ ਪਾਈ ਗਈ। ਔਰ ਇਹ ਕਿਹਾ ਗਿਆ ਹੈ ਕਿ ਜੋ ਹੁਣ ਤੱਕ ਹਿੰਦੁਸਤਾਨ ਵਿੱਚ ਰਹਿਣ ਵਾਲੇ ਜਿਹੜੇ ਸਿੱਖ ਨੇ, ਜਿਹੜਾ ਉਹਨਾਂ ਨੂੰ ਆਜ਼ਾਦੀ ਤੋਂ ਪਹਿਲਾਂ ਜਿਹੜੇ ਉਹਨਾਂ ਦੇ ਨਾਲ ਵਾਅਦੇ ਕੀਤੇ ਗਏ ਸਨ, ਉਹਨਾਂ ਤੋਂ ਇਹ ਸਰਕਾਰਾਂ ਮੁੱਕਰੀਆਂ। ਜਿਹੜੇ ਵਾਅਦੇ ਕੀਤੇ ਸਨ ਉਹ ਵਫਾ ਨਾ ਹੋਏ। ਜੋ ਸੰਵਿਧਾਨ ਬਣਿਆ ਜਿਸ ਵਿੱਚ ਸਾਡੀ ਵੱਖਰੀ ਚੋਣ ਪ੍ਰਣਾਲੀ, ਪਾਰਲੀਮੈਂਟ ਵਿੱਚ ਰਾਖਵੀਆਂ ਸੀਟਾਂ ਔਰ ਸਰਕਾਰੀ ਨੌਕਰੀਆਂ ਜੋ ਰਾਖਵੀਆਂ ਸਨ, ਉਹ ਅਧਿਕਾਰ ਜਿਹੜੇ ਸਨ ਜਿਹੜੇ ਨੇ ਉਹ ਹੁਣ ਤੱਕ ਸਾਨੂੰ ਕਿਉਂ ਨਹੀਂ ਦਿੱਤੇ ਗਏ? ਔਰ ਜਿਹੜੇ ਸਾਡੇ ਧਰਮ ਯੁੱਧ ਮੋਰਚੇ ਦੇ ਜੇਲ੍ਹਾਂ ਵਿੱਚ ਬੰਦ ਬੰਦੀ ਸਿੰਘ ਨੇ, ਉਹਨਾਂ ਦੀ ਰਿਹਾਈ ਜਿਹੜੀ ਹੈ ਉਹ ਕਿਹੜਾ ਕਾਨੂੰਨ ਹੈ ਕਿ ਉਹਨਾਂ ਦੀ ਰਿਹਾਈ ਹੁਣ ਤੱਕ ਨਹੀਂ ਹੋ ਰਹੀ? ਤੀਹ ਸਾਲ ਤੋਂ ਭਾਈ ਬਲਵੰਤ ਸਿੰਘ ਰਾਜੋਆਣਾ ਪਟਿਆਲੇ ਦੀ ਨਾਭਾ ਜੇ ਨਾ ਪਟਿਆਲੇ ਦੇ ਜੇਲ੍ਹ ਵਿੱਚ ਬੰਦ ਹੈ ਔਰ ਅਠਾਰਾਂ ਸਾਲ ਤੋਂ ਉਹ ਫਾਂਸੀ ਦੀ ਚੱਕੀ ਵਿੱਚ ਬੰਦ ਹੈ। ਸੁਪਰੀਮ ਕੋਰਟ ਨੇ ਫੈਸਲਾ ਕਰਨ ਵਾਸਤੇ ਸਰਕਾਰ ਨੂੰ ਕਿਹਾ ਹੋਇਆ, ਬਾਰਾਂ ਸਾਲ ਤੋਂ ਅਪੀਲ ਉਹਨਾਂ ਦੀ ਪੈਂਡਿੰਗ ਪਈ ਹੈ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਾਈ ਗਈ। ਉਹ ਕਿਹੜੇ ਸੰਵਿਧਾਨ ਤਹਿਤ ਉਹ 'ਤੇ ਹੁਣ ਤੱਕ ਜਿਹੜਾ ਫੈਸਲਾ ਉਹ ਨਹੀਂ ਹੋ ਰਿਹਾ? ਇਹ ਸਵਾਲ ਖੜ੍ਹੇ ਨੇ। ਭਾਰਤ ਦੀ ਸਰਕਾਰ ਜਿਹੜੀ ਹੈ ਉਹ ਸਿੱਖਾਂ ਦੇ ਨਾਲ ਨਿਆਂ ਕਰੇ, ਜਿਹੜਾ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਅਪੀਲ ਪੈਂਡਿੰਗ ਪਈ ਹੈ ਉਹ 'ਤੇ ਫੈਸਲਾ ਕਰੇ ਔਰ ਜਿਹੜੇ ਬੰਦੀ ਸਿੰਘ ਜੇਲ੍ਹਾਂ ਵਿੱਚ ਬੰਦ ਨੇ ਉਹਨਾਂ ਦੀ ਜਿਹੜੀ ਤੁਰੰਤ ਰਿਹਾਈ ਹੈ ਉਹ ਸਰਕਾਰ ਦੇ ਕੋਲ ਅੱਜ Sri Akal Takht Sahib ਜੀ ਵਿਖੇ ਜੋ ਵਿਚਾਰਾਂ ਕਰਦਿਆਂ ਹੋਇਆਂ ਮੰਗ ਕੀਤੀ ਗਈ।
ਅੰਮ੍ਰਿਤਸਰ ਤੋਂ ਪੱਤਰਕਾਰ ਬਬਲੂ ਮਹਾਜਨ ਦੀ ਰਿਪੋਰਟ।